ਨੂੰ ਕਹਿੰਦੇ ਆ, ਅਸੀਂ ਨਹੀਂ ਕਹਿੰਦੇ ਬੋਲੇ ਸੋ ਨਿਰਭੈ, ਬੋਲੋ ਗੁਰੂ ਰਵਿਦਾਸ ਦੀ ਜੈ। ਇਹਦਾ ਮਤਲਬ ਕੀ? ਜਿਹੜਾ ਬੋਲੂਗਾ ਗੁਰੂ ਰਵਿਦਾਸ ਦੀ ਜੈ, ਉਹ ਨਿਰਭੈ ਹੋ ਜਾਊਗਾ, ਕਿਸੇ ਚੀਜ਼ ਦਾ ਭੈ ਨਹੀਂ ਉਹਨੂੰ। ਇਹਦਾ ਮਤਲਬ ਕੀ ਹੈ? ਬੋਲੇ ਸੋ ਨਿਰਭੈ। ਬੋਲੋ ਵੀ ਕੀ ਬੋਲਣਾ? ਕਿ ਗੁਰੂ ਰਵਿਦਾਸ ਦੀ ਜੈ। ਅਸੀਂ ਥੋੜ੍ਹੋ ਕਹਿ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਹਰ ਮਨ ਤਨ ਵਸਿਆ ਸੋਈ ਇਹ ਅਲੱਗ ਨਹੀਂ ਬਣਾਏ।
ਜੈ ਜੈ।
ਅਸੀਂ ਕਾਹਨੂੰ ਬਣਾਉਂਦੇ ਸੀ? ਤੁਸੀਂ 1920 ਦੇ ਵਿੱਚ ਸਾਨੂੰ ਅੰਦਰ ਨਹੀਂ ਸੀ ਵੜਨ ਦਿੰਦੇ। ਇਹ ਤਾਂ ਡੇਰੇ ਬਣੇ ਨੇ, ਤਾਂ ਇਹ ਕੰਮ ਰੁਮਾਲ ਲੋਕੀ ਬੰਨ੍ਹਣ ਲੱਗੇ। ਜੇ ਤੁਸੀਂ ਸਾਡੇ ਧਰਮ ਦੇ ਮੋਢੀ ਲੀਡਰ ਲੋਕ ਸਾਨੂੰ ਗਲ ਨਾ ਲਾਉਂਦੇ, ਅਸੀਂ ਕਾਹਨੂੰ ਡੇਰਿਆਂ 'ਚ ਧੱਕੇ ਖਾਂਦੇ? ਅੱਜ ਸਾਨੂੰ ਅਕਲ ਆ ਗਈ, ਹੁਣ ਮੁੜ ਆਓ। ਹੁਣ ਚੰਗਾ ਸਮਾਜ ਸਿਰਜ ਹੋ ਗਿਆ, ਹੁਣ ਗੁਰੂ ਰਾਮਦਾਸ ਵੱਲ ਨੂੰ ਮੂੰਹ ਕਰ ਲਓ। ਹੁਣ ਨਾ ਪਿਆਰਿਓ, ਆਪਣੇ ਬੱਚਿਆਂ ਨੂੰ ਮੋੜ ਕੇ ਲਿਆਓ। ਅੱਜ ਤੁਸੀਂ ਗੁਰੂ ਰਾਮਦਾਸ ਦੇ ਅਖੰਡ ਪਾਠ ਕਰਾਓ, ਕੋਈ ਤੁਹਾਡੀ ਜਾਤ ਨਹੀਂ ਪੁੱਛੂ। ਤੁਸੀਂ ਤਖਤ ਸ੍ਰੀ ਕੇਸਗੜ੍ਹ ਜਾਓ, ਤੁਹਾਨੂੰ ਕੋਈ ਨਹੀਂ ਪੁੱਛੂ। ਤੁਸੀਂ ਰੇਰੂ ਸਾਹਿਬ ਚਲੇ ਜਾਓ, ਤੁਹਾਨੂੰ ਕੋਈ ਜਾਤ ਨਹੀਂ ਪੁੱਛੂ। ਉਹ ਮਾੜਾ ਸਿਸਟਮ ਸੀ, ਮਾੜੇ ਲੋਕਾਂ ਦੇ ਹੱਥ ਸੀ, ਤਾਂ ਹੀ ਤੁਹਾਡੇ ਅਕਾਲ ਤਖਤ ਢਹਿ ਗਏ। ਅੱਜ ਚੰਗਾ ਸਮਾਜ ਆ, ਕੋਈ ਅਕਾਲ ਤਖਤ ਸਾਹਿਬ ਤੇ ਅੱਜ ਸਾਰੇ ਸਜਦੇ ਕਰਦੇ ਨੇ, ਭਾਵੇਂ ਕੋਈ ਪੀਐਮ, ਸੀਐਮ ਸਾਰੇ, ਕਿਉਂਕਿ ਅੱਜ ਉਹ ਲੋਕ ਨਹੀਂ ਆ। ਰਾਜ ਦੀ ਲੋੜ ਪੈਣੀ ਆ। ਕਈ ਕਹਿੰਦੇ ਸਿਆਸਤ ਦੀ ਗੱਲ ਨਾ ਕਰੋ। ਕਿਉਂ ਨਾ ਕਰੋ? ਰਾਜ ਬਿਨਾਂ ਤਾਂ ਧਰਮ ਚਲੇ ਆ, ਰਾਜ ਬਿਨਾਂ ਸਭ ਦਲੇ ਮਲੇ ਆ। ਜੇ ਰਾਜ ਦੀ ਗੱਲ ਨਾ ਕਰਦੇ, ਗੁਰੂ ਹਰਗੋਬਿੰਦ ਅਕਾਲ ਤਖਤ ਨਾ ਬਣਾਉਂਦਾ ਸਿੱਖਾਂ ਦਾ? ਇਹ ਸਟੇਜ ਤੇ, ਮੰਚ ਤੇ ਗੱਲ ਹੋ ਸਕਦੀ ਹੈ, ਪਰ ਗੱਲ ਗੁਰੂ ਗੋਬਿੰਦ 40 ਸਾਲ ਰਾਜ ਕੀਤਾ ਸਿੱਖਾਂ, 40 ਸਾਲ ਸ਼ੇਰੇ ਪੰਜਾਬ ਦਾ ਰਾਜ ਰਿਹਾ ਨਾ, ਸਿੱਕਾ ਚੱਲਦਾ ਸੀ। ਸੋਚਿਆ ਕਰੋ, ਰਾਜ ਦੀ ਲੋੜ ਹੈ। ਤੁਹਾਡਾ ਪੰਚ ਹੋਵੇ, ਤੁਹਾਡਾ ਸਰਪੰਚ ਹੋਵੇ, ਤੁਹਾਡਾ ਐਮਐਲਏ ਹੋਵੇ, ਤੁਹਾਡਾ ਮੁੱਖ ਮੰਤਰੀ ਹੋਵੇ, ਤੁਸੀਂ ਇਦਾਂ ਦੇ ਪ੍ਰੋਗਰਾਮ ਕਰ ਸਕਦੇ ਹੋ। ਵਾਹਿਗੁਰੂ ਜੀ ਕਾ
ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ